Pind kale ke blog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਆਪਣੀ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਲਓ ਜੀ, ਅੱਜ ਆਪਾਂ ਤੁਹਾਨੂੰ ਡਿਜ਼ਾਈਨ ਬਾਰੇ ਦਿਖਾਉਣੀ ਆ। ਬਹੁਤ ਭੈਣਾਂ ਦੇ ਫੋਨ ਵਗੈਰਾ, ਕਮੈਂਟ ਵਗੈਰਾ ਆਉਂਦੇ ਜੀ, ਸਾਨੂੰ ਡਿਜ਼ਾਈਨ ਬਾਰੇ ਜ਼ਰੂਰ ਦੱਸਿਆ ਕਰੋ। ਤੇ ਆਪਾਂ ਅੱਜ ਚਲੋ ਆਖਿਆ ਵੀ ਚਲੋ ਇਹ ਡਿਜ਼ਾਈਨ ਤੁਹਾਨੂੰ ਜ਼ਰੂਰ ਦਿਖਾਉਣੀ ਆ। ਲਓ ਜੀ, ਇਹ ਆਪਾਂ ਬਾਂਹ ਬਣ ਕੇ ਰੈਡੀ ਕਰਦੇ ਆ, ਬਾਂਹ ਬੁਣ ਰਹੇ ਆ ਆਪਾਂ। ਜੈਂਟਸ ਦੀ ਆ, ਪੂਰੀ ਫੁੱਲ ਬਾਜੂ ਦੀ ਕੋਟੀ ਆ। ਤੇ ਜਦੋਂ ਬਣ ਕੇ ਤਿਆਰ ਹੋਈ ਤੁਹਾਨੂੰ ਉਦੋਂ ਵੀ ਦਿਖਾਵਾਂਗੇ। ਲਓ ਜੀ ਦੇਖੋ, ਇਹ ਆਪਾਂ 25 ਜੋਟੇ ਇੱਥੋਂ ਪਾ ਲਏ ਸੀਗੇ। ਆ 25 ਜੋਟੇ ਪਾ ਕੇ ਤੇ 7 ਜੋਟੇ ਉੱਪਰ ਇਕੱਠੇ ਵਧਾ ਲਏ ਸੀਗੇ, ਇੱਥੋਂ ਵਧਾ ਲਏ, 32 ਜੋਟੇ ਕਰ ਲਏ। ਹੁਣ ਆਪਾਂ 32 ਜੋਟੇ ਤੇ ਡਿਜ਼ਾਈਨ ਪਾ ਰਹੇ ਹਾਂ। ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਜੀ। ਦੇਖੋ ਜੀ, ਇਹ ਸਪੈਸ਼ਲੀ ਜੈਂਟਸਾਂ ਵਾਸਤੇ ਡਿਜ਼ਾਈਨ ਹੁੰਦਾ ਵਾ। ਜੈਂਟਸ ਦੇ ਪਾਓ, ਕਿਸੇ ਬੱਚੇ ਮੁੰਡੇ ਦੇ ਪਾਓ, ਕੋਟੀ ਦੇ ਪਾਓ, ਜਾਕਟ ਦੇ ਪਾਓ। ਦੇਖੋ ਜੀ, ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ, ਬਹੁਤ ਵਧੀਆ ਉੱਭਰ ਕੇ ਆਉਂਦਾ ਵਾ ਇਹ। ਇਹਦੇ ਵਿੱਚ ਆਪਾਂ ਪਾਏ ਜੀ ਚਾਰ ਪੁੱਠੇ ਤੇ ਚਾਰਾਂ ਦਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਇਹ। ਤੁਹਾਨੂੰ ਦਿਖਾਉਣੀ ਆਪਾਂ। ਕੇਰਾਂ ਆਪਾਂ ਹੁਣ ਚਾਰ ਸਿੱਧੇ ਤੇ ਚਾਰ ਪੁੱਠੇ, ਵਿੱਚ ਦੀ ਆਪਾਂ ਦੋ ਸਲਾਈਆਂ ਸਿੱਧੀਆਂ ਕੱਢਣੀਆਂ ਇਹਦੀਆਂ ਤੇ ਆਹ ਦੋ ਤਾਂ ਸਾਰੀ ਸਿਲਾਈ ਪੁੱਠੀ ਜਾਊਗੀ। ਤੇ ਤੁਹਾਨੂੰ ਦਿਖਾਉਣੀ ਆਪਾਂ, ਪਹਿਲਾਂ ਆਪਾਂ ਪੁੱਠੇ ਸਿੱਧੇ ਪਾਉਣ ਲਈਏ ਤੇ ਜਦੋਂ ਆਪਾਂ ਡਿਜ਼ਾਈਨ ਤੇ ਆ ਗਏ ਤੁਹਾਨੂੰ ਦਿਖਾਵਾਂਗੇ। ਲਓ ਜੀ, ਬਹੁਤ ਵਧੀਆ ਹੀ ਸਪੈਸ਼ਲੀ ਇਹ ਜੈਂਟਸਾਂ ਦੀ ਡਿਜ਼ਾਈਨ ਕੋਟੀਆਂ ਜਾਕਟਾਂ ਤੇ ਪਾਉਣ ਵਾਸਤੇ ਆ ਇਹ। ਲਓ ਜੀ, ਹੁਣ ਆਪਾਂ ਕੇਰਾਂ ਪਾਉਣੀ ਆਪਾਂ ਅਤੇ ਪੁੱਠੀ ਸਿਲਾਈ ਇਹ ਕੱਟਦੇ। ਚਲੋ ਜੀ, ਫੇਰ ਦਿਖਾਉਣੇ ਤੁਹਾਨੂੰ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਡਿਜ਼ਾਈਨ, ਬਹੁਤ ਹੀ ਵਧੀਆ ਉੱਭਰ ਕੇ ਆਉਂਦਾ ਵਾ। ਲਓ ਜੀ, ਇਹ ਲਓ ਜੀ। ਲਓ ਜੀ, ਕੰਨੀ ਵਾਲੇ ਤਾਂ ਆਪਾਂ ਤਿੰਨ ਕੁ ਕੁੰਡੇ ਪੁੱਠੇ ਪਾ ਲਏ ਆ। ਲਓ, ਜਿਹੜੇ ਆਪਾਂ ਤੁਹਾਨੂੰ ਦੱਸਿਆ ਸੀ ਵੀ ਚਾਰ ਆਪਣੇ ਸਿੱਧੇ ਆ, ਇਹਨਾਂ ਨੂੰ ਉਲਟਾਉਣਾ ਧਾਗਾ ਪਿੱਛੇ ਕਰਕੇ। ਜਿਹੜੇ ਦੋ ਕੁੰਡੇ ਆ, ਇਹਨਾਂ ਨੂੰ ਚਾਰਾਂ ਨੂੰ ਇੱਕ ਸਿਲਾਈ ਤੇ ਲਾ ਲੈਣਾ ਕੁੰਡਿਆਂ ਨੂੰ। ਜਿਹੜੇ ਮਗਰਲੇ ਕੁੰਡੇ ਆ, ਦੇਖੋ ਜੀ, ਇੱਧਰ ਧਿਆਨ ਦੇ ਪੁੱਤ, ਇੱਧਰ ਉੱਪਰ। ਲਓ ਜੀ, ਇਹ ਆਪਾਂ ਮਗਰ ਕਰ ਲਏ।
ਲਓ ਜੀ, ਆਹ ਚਾਰ ਆਪਾਂ ਪੁੱਠੇ ਪਾ ਲਏ। ਜਿਹੜੀ ਆਹ ਸਿਲਾਈ ਜਾਊਗੀ ਸਾਰੀ, ਇਹ ਚਾਰਾਂ ਦੀ ਪੁੱਠੀ ਪਾਊਗੀ। ਪਰ ਇੱਧਰ ਧਿਆਨ ਦੇ ਲਾ। ਦੇਖੋ ਜੀ, ਚਾਰ ਪੁੱਠੇ ਪਾ ਲਏ। ਜਿਹੜਾ ਆਪਾਂ ਡਿਜ਼ਾਈਨ ਪਾਉਣਾ, ਇਹ ਕੁੰਡੇ ਇੱਕ ਤੇ ਸਿਲਾਈ ਤੇ ਲਾ ਲਏ। ਇੱਧਰ ਦੇਖ, ਦੇਖੋ ਜੀ, ਲਾ ਲਏ। ਜਿਹੜੇ ਇੱਧਰਲੇ ਕੁੰਡੇ ਆ ਮੂਹਰਲੇ, ਉਹਨਾਂ ਨੂੰ ਇਸ ਤਰ੍ਹਾਂ ਮੂਹਰੇ ਲਟਾ ਲੈਣਾ, ਪਿਛਲਿਆਂ ਨੂੰ ਆਪਾਂ ਪਿੱਛੇ ਕਰ ਲੈਣਾ। ਦੇਖੋ ਜੀ, ਇਹ ਸਪੈਸ਼ਲੀ ਡਿਜ਼ਾਈਨ ਇਹ ਜੈਂਟਸਾਂ ਦਾ, ਕੋਟੀਆਂ ਜਾਕਟਾਂ ਦੇ ਲਈ ਆ। ਵੈਸੇ ਆਪਾਂ ਆਪ ਵੀ ਪਾ ਸਕਦੇ ਹਾਂ ਜਾਕਟਾਂ ਕੋਟੀਆਂ 'ਤੇ, ਪਰ ਜੈਂਟਸਾਂ 'ਤੇ ਬਹੁਤ ਵਧੀਆ ਉੱਭਰ ਕੇ। ਲਓ ਜੀ, ਚਾਰ ਆਪਾਂ ਪੁੱਠੇ ਪਾ ਲਏ। ਲਓ ਜੀ, ਆਪਾਂ ਤੁਹਾਨੂੰ ਡਿਜ਼ਾਈਨ ਦਿਖਾਉਣੀ ਆ ਬਣਾ ਕੇ। ਦੇਖੋ, ਇੱਕ ਮਿੰਟ, ਆਪਣਾ ਕੈਮਰਾ ਸੈੱਟ ਕਰ ਲਈਏ। ਲਓ ਜੀ, ਦੇਖੋ, ਇਹ ਹੈਗੀ ਜੀ ਲਟਾਵੀਂ। ਦੇਖੋ ਜੀ, ਪਿਛਲੇ ਪਾਸੇ ਵਾਲੇ ਆਪਾਂ ਮੂਹਰੇ ਕਰ ਲਏ ਆ। ਦੇਖੋ, ਇਹ ਚਾਰ ਆਪਾਂ ਬੁਣ ਲਏ ਲਟਾ ਕੇ, ਦੋ ਉੱਧਰ ਤੇ ਦੋ ਉੱਧਰ। ਲਓ ਜੀ, ਤੇ ਦੋ ਆਪਾਂ ਪਾ ਲੈਂਦੇ ਹਾਂ, ਚਾਰ ਪਾ ਲੈਂਦੇ ਪੁੱਠੇ। ਇੱਕ, ਦੋ, ਕੈਮਰਾ। ਲਓ ਜੀ, ਚਾਰ ਪਾ ਲਏ ਆਪਾਂ ਪੁੱਠੇ। ਚਾਰ ਪੁੱਠੇ ਪਾ ਕੇ ਧਾਗਾ ਪਿੱਛੇ ਕਰ ਲਿਆ। ਫਿਰ ਆਪਾਂ ਜਿਹੜਾ ਵਲ ਪਾਉਣਾ, ਚਾਰ ਕੁੰਡੇ ਆਪਾਂ ਇਹਦੇ ਤੇ ਲਾ ਲਏ। ਆਹ ਚਾਰ ਕੁੰਡੇ ਆਪਾਂ ਲਾ ਲਏ। ਇਹ ਚਾਰਾਂ ਕੁੰਡਿਆਂ ਨੂੰ ਜਿਹੜੇ ਆਪਣੇ ਮੂਹਰਲੇ ਕੁੰਡੇ ਆ ਦੋ, ਇਹ ਆਪਾਂ ਲਾਹ ਲੈਣੇ ਆ।
ਦੇਖੋ ਜੀ, ਉਲਟਾ ਲਈ। ਬਹੁਤ ਹੀ ਵਧੀਆ ਉੱਭਰ ਕੇ ਆਉਂਦੀ ਹੈ। ਜੈਂਟਸ ਦੇ ਵਿੱਚ ਪਾਓ, ਬੱਚਿਆਂ ਦੀਆਂ ਜਾਕਟਾਂ ਕੋਟੀਆਂ 'ਚ ਪਾਓ। ਇਹ ਆਪਾਂ ਜੈਂਟਸ ਫੁੱਲ ਸਾਈਜ਼ ਦੀ ਬੁਣ ਰਹੇ ਹਾਂ। ਜਦੋਂ ਬਣ ਕੇ ਵੀ ਤਿਆਰ ਹੋ ਫਿਰ ਤੁਹਾਨੂੰ ਫੇਰ ਵੀ ਦਿਖਾਵਾਂਗੇ। ਦੇਖੋ ਜੀ, ਲਓ ਜੀ, ਚਾਰ ਪੁੱਠੇ। ਤੁਸੀਂ ਸਾਈਡ ਤੇ ਦੋ ਵੀ ਰੱਖ ਸਕਦੇ ਆ, ਆਪਾਂ ਰੱਖੇ ਆ ਚਾਰ, ਤੁਸੀਂ ਛੇ ਵੀ ਕਰ ਸਕਦੇ ਆ। ਲਓ ਜੀ, ਪੁੱਠੇ ਪਾ ਲਏ ਚਾਰ। ਇਹ ਸਾਰੀ ਲਾਈਨ ਆਪਣੀ ਪੁੱਠਿਆਂ ਦੀ ਪਊਗੀ। ਹੁਣ ਫੇਰ ਆਪਾਂ ਧਾਗਾ ਪਿੱਛੇ ਕਰ ਲਿਆ। ਚਾਰ ਕੁੰਡੇ ਆਪਾਂ ਇੱਕ ਸਿਲਾਈ ਇੱਧਰਲੀ ਤੇ ਫਿਰ ਲਾ ਲਈ। ਫਿਰ ਆਪਾਂ ਜਿਹੜੇ ਮੂਹਰਲੇ ਕੁੰਡੇ ਆ, ਲਓ ਜੀ, ਇਹਨਾਂ ਨੂੰ ਆਪਾਂ ਪਿੱਛੇ ਕਰ ਲਿਆ, ਪਿਛਲਿਆਂ ਨੂੰ ਆਪਾਂ ਮੂਹਰੇ ਕਰ ਲੈਣਾ। ਬਹੁਤ ਹੀ ਸੌਖਾ ਤਰੀਕਾ, ਬਹੁਤ ਹੀ ਆਸਾਨ ਤਰੀਕੇ ਨਾਲ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਹੈਗਾ। ਲਓ ਜੀ, ਫਿਰ ਆਪਾਂ ਤੇ ਦੋ ਸਲਾਈਆਂ ਆਪਾਂ ਬਾਅਦ ਦੇ ਵਿੱਚ ਇਹਦੇ ਪਾਉਣੀਆਂ, ਆਪਾਂ ਜਿਹੜੇ 'ਚ ਬੁਣਤੀ ਪਾਉਣੀ ਆ ਡਿਜ਼ਾਈਨ, ਉਹਦੇ ਤਾਂ ਆਪਾਂ ਚਾਰ ਸਿੱਧੇ ਪਾ ਲੈਂਦੇ ਹਾਂ, ਕਿ ਦੋ ਸਲਾਈਆਂ ਨਾਲ ਵਧੀਆ ਉੱਭਰ ਕੇ ਨਹੀਂ ਆਉਂਦਾ, ਨਹੀਂ ਫਿਰ ਉੱਭਰਦਾ ਜਿਹਾ ਨਹੀਂ ਹੈਗਾ। ਤੇ ਚਾਰ ਤੁਸੀਂ ਫਿਰ ਸਿੱਧੇ ਪਾ ਲਿਓ ਤੇ ਦੋ ਪੁੱਠੇ ਪਾ ਲਿਓ ਦੋ ਸਲਾਈਆਂ 'ਚ। ਤੀਜੀ ਸਿਲਾਈ ਤੁਸੀਂ ਡਿਜ਼ਾਈਨ ਫਿਰ ਸ਼ੁਰੂ ਕਰ ਦਿਓ। ਦੇਖੋ ਜੀ, ਲਓ ਜੀ, ਦੋ ਫਿਰ ਆਪਾਂ ਪੁੱਠੇ ਕਰ ਦੇਣੇ ਆ। ਦੋ ਫਿਰ ਆਪਾਂ ਪੁੱਠੇ ਕਰਤੇ, ਦੋ ਨਹੀਂ, ਚਾਰ ਪੁੱਠੇ ਕਰਤੇ। ਲਓ ਜੀ, ਹੁਣ ਆਪਣੇ ਸਾਈਡ ਤੇ ਹੈਗੇ ਚਾਰ। ਚਾਰ ਆਪਾਂ ਬਾਅਦ ਚ ਵਧਾਵਾਂਗੇ, ਕਿਉਂਕਿ ਬਾਂਹ ਤੇ ਹਰ ਚੌਥੀ ਪੰਜਵੀਂ ਸਿਲਾਈ ਵਧਾਈ ਦੀ ਆ, ਤੇ ਆਪਾਂ ਇੱਕ ਤੋਂ ਉਲਟਾ ਦਿੰਦੇ ਆ। ਲਓ ਜੀ, ਲਓ ਜੀ, ਡਿਜ਼ਾਈਨ ਬਣ ਕੇ ਤਿਆਰ ਹੋ ਗਿਆ, ਤੁਸੀਂ ਵੇਖ ਸਕਦੇ ਆ। ਲਓ ਜੀ, ਬਹੁਤ ਹੀ ਵਧੀਆ ਉੱਭਰ ਕੇ ਤਿਆਰ ਹੁੰਦਾ ਗਾ। ਆਪਾਂ ਚਾਰ ਕੁੰਡੇ ਆਪਾਂ ਪੁੱਠੇ ਪਾ ਲਏ, ਤੁਸੀਂ ਦੋ ਵੀ ਪਾ ਸਕਦੇ, ਛੇ ਵੀ ਕਰ ਸਕਦੇ ਆ। ਤੇ ਫਿਰ ਆਪਾਂ ਇਹਦੇ ਵਿੱਚ ਚਾਰ ਸਿੱਧੇ ਪਾ ਲਓ, ਦੋ ਸਲਾਈਆਂ ਸਿੱਧੇ ਦੀਆਂ ਤੇ ਚਾਰ ਪੁੱਠੇ, ਚਾਰ ਸਿੱਧੇ। ਹਰ ਸਿਲਾਈ ਤੁਸੀਂ ਉਲਟਾਇਓ ਨਾ, ਫਿਰ ਉੱਭਰ ਕੇ ਸਹੀ ਨਹੀਂ ਆਊਗਾ। ਤੁਸੀਂ ਦੋ ਸਲਾਈਆਂ ਸਿੱਧੀਆਂ ਕਰਕੇ ਤੀਜੀ ਸਿਲਾਈ 'ਚ ਡਿਜ਼ਾਈਨ ਪਾਇਓ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਵਾ। ਦੇਖੋ ਜੀ। ਲਓ ਜੀ, ਦੱਸਿਓ ਆਪਣਾ ਡਿਜ਼ਾਈਨ ਤੁਹਾਨੂੰ ਕਿੱਦਾਂ ਦਾ ਲੱਗਿਆ ਹੈਗਾ।
ਚਿੱਟੇ ਤੇ ਤਾਂ ਬਹੁਤ ਜ਼ਿਆਦਾ ਹੀ ਉੱਭਰ ਕੇ ਆਉਂਦਾ ਵਾ। ਜਦੋਂ ਪੂਰੀ ਕੋਟੀ ਬਣ ਕੇ ਤਿਆਰ ਹੋ ਗਈ, ਫਿਰ ਤੁਹਾਨੂੰ ਫੇਰ ਵੀ ਦਿਖਾਵਾਂਗੇ ਤੁਹਾਨੂੰ ਜਦੋਂ ਬਣੂਗੀ। ਉਹ ਦੇਖੋ ਜੀ। ਚਲੋ ਜੀ ਠੀਕ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ, ਕਮੈਂਟ ਕਰਕੇ ਦੱਸਿਆ ਕਰੋ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਅੱਜ ਮੈਂ ਕਿਹਾ ਚਲੋ ਆਪਾਂ ਡਿਜ਼ਾਈਨ ਦਿਖਾਉਣੇ, ਬਹੁਤ ਭੈਣਾਂ ਕਹਿੰਦੇ ਸਾਨੂੰ ਡਿਜ਼ਾਈਨ ਵੀ ਜ਼ਰੂਰ ਦੱਸਿਆ ਕਰੋ। ਤੇ ਹਰ ਸਿਲਾਈ ਆਪਾਂ ਜਦੋਂ ਇੱਕ ਪਾਸੇ ਇੱਧਰੋਂ ਉਲਟਾਉਣੀ ਆ, ਉਹੀ ਉਲਟਾਉਣੇ ਆ, ਦੂਜੇ ਉੱਧਰਲੇ ਇੱਧਰ ਨਹੀਂ ਲੈ ਕੇ ਆਉਣੀ। ਜਦੋਂ ਇੱਧਰੋਂ ਸ਼ੁਰੂ ਤੋਂ ਹੀ ਕਰ ਲੈਣਾ ਇਹ ਤੇ ਉਲਟਾਉਣੀ ਉਸੇ ਪਾਸੇ ਉਲਟਾਉਣੀ ਆ। ਇਹ ਮੈਨੂੰ ਵੀ ਬੜਾ ਔਖਾ ਜੀ ਆਇਆ ਇਹ, ਮੈਨੂੰ ਵੀ ਬਹੁਤ, ਮੈਨੂੰ ਨਹੀਂ ਸੀ ਪਤਾ ਲੱਗਦਾ ਹੁੰਦਾ ਇਹਦਾ ਵੀ ਉਲਟਾਉਣ 'ਚ ਮੈਂ ਵੀ ਉਲਝ ਜਾਂਦੀ ਸੀਗੀ। ਲਓ ਜੀ ਦੇਖੋ, ਹਰ ਸਿਲਾਈ ਉਲਟਾ ਲਓ। ਚਲੋ ਜੀ ਠੀਕ ਆ।
ਉੱਭਰ ਗਿਆ।